ਚੱਲ ਪਿਆ।
ਹਾਂ।
ਸਤਿ ਸ੍ਰੀ ਅਕਾਲ ਜੀ ਸਾਰੇ ਪੰਜਾਬੀਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ LAKHA DHILLON BHAINI ਵਾਲੇ YouTube channel ਤੇ। ਤੇ ਅੱਜ ਆਪਾਂ ਜਾ ਰਹੇ ਹਾਂਗੇ ਭੀਖੀ। ਭੀਖੀ ਤੋਂ ਲੈਣੇ ਆਪਾਂ ਦਵਾਈ, ਤੇ ਦਵਾਈ ਲੈ ਕੇ ਫਿਰ ਤੁਹਾਨੂੰ ਮਿਲਦੇ ਆ। ਫਿਰ ਆਪਣਾ ਨਵਾਂ ਆਉਣ ਵਾਲਾ ਪ੍ਰੋਜੈਕਟ ਤੇ ਨਵੀਂ ਮੂਵੀ ਆ ਰਹੀ ਆ ਆਪਣੇ ਚੈਨਲ LAKHA DHILLON BHAINI ਵਾਲੇ ਨੂੰ, ਤੇ ਤੁਹਾਡਾ ਆਪਣਾ ਚੈਨਲ, ਇਹਨੂੰ like, share, subscribe. Dhillon Punjabi blogger page ਨੂੰ ਆਪਣੇ ਬਾਰਾਂ ਹਜ਼ਾਰ ਫਾਲੋਅਰ ਹੋਣ ਵਾਲੇ ਹੈਗੇ, ਉਹ ਤੇ ਜਾ ਕੇ ਪੇਜ ਨੂੰ ਲਾਈਕ ਕਰੋ ਤੇ ਪੇਜ ਨੂੰ ਸ਼ੇਅਰ ਕਰੋ। ਉਹ ਤੇ ਪਹਿਲਾਂ ਇੱਕ ਵੀਡੀਓ ਆ ਸਕਦੀ ਹੈ ਵਿਹਲੇ ਬੰਦਿਆਂ ਦੀਆਂ ਸਕੀਮਾਂ, ਉਹ ਵੀਡੀਓ ਨੂੰ ਜਾ ਕੇ ਤੁਸੀਂ ਸ਼ੇਅਰ ਕਰੋ ਤੇ ਕਮੈਂਟ ਕਰੋ, ਵੀਡੀਓ ਚੰਗੀ ਲੱਗੀ, ਮਾੜੀ ਲੱਗੀ, ਆਪਣੇ ਸੁਝਾਅ ਦਿਓ। ਧੰਨਵਾਦ, ਬਣੇ ਰਹੋ ਬਲੌਗ ਦੇ ਨਾਲ।
ਇੱਥੇ ਆਪਾਂ ਆਏ ਸੀ ਕੇਵਲੀ ਦੇ ਵਾਲ ਕਟਾਉਣ, ਤੇ ਉੱਥੇ ਆਪਾਂ ਫਿਰ ਕੇਵਲੀ ਦੇ ਵਾਲ ਕਟਾਏ, ਤੇ ਉਦੋਂ ਬਾਅਦ ਆਪਾਂ ਫਿਰ ਭੀਖੀ ਜਾਣਾ ਸੀਗਾ। ਵਾਲ ਕਟਾ ਕੇ ਤੇ ਇੱਕ ਦੋ ਰੀਲ ਕੱਢਦੇ ਸੀਗੇ। ਦੱਸੋ ਕਮੈਂਟ ਕਰਕੇ ਆਪਣੇ ਵਾਲ ਕਿਵੇਂ ਲੱਗੇ, ਕਿਵੇਂ ਵਧੀਆ ਕੱਟੇ ਗਏ। ਉਹ ਨਵੇਂ ਕੱਟ।
ਜੀ ਹੁਣ ਚੱਲ। ਹੁਣ ਆਪਾਂ ਆ ਗਏ ਇੱਥੇ ਬੁਢਲਾਡਾ ਰੋਡ ਆ, ਭੀਖੀ ਰੋਡ ਤੇ, ਤੇ ਹੁਣ ਆਪਾਂ ਭੀਖੀ ਪਹੁੰਚ ਗਏ। ਬਸ ਇੱਥੋਂ ਆਪਾਂ ਮੁੜਾਂਗੇ ਹੁਣ ਧਨੌਲੇ ਵਾਲਾ ਰੋਡ, ਉਹ ਵੀ ਤੁਹਾਨੂੰ ਦਿਖਾ ਦਿੰਦੇ ਆ। ਤੇ ਚਲੋ ਇੱਧਰ ਸਾਹਮਣੇ ਸਾਹਮਣੇ ਰਹਿ ਗਿਆ ਆਹ ਭੀਖੀ ਸ਼ਹਿਰ। ਤੇ ਬਸ ਸਾਰੇ ਆਪਾਂ ਨੂੰ ਦੋ ਚਾਰ ਮਿੰਟ ਹੀ ਲੱਗੇ ਨੇ ਭੀਖੀ ਆਉਣ ਨੂੰ। ਤੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਵਧੀਆ ਵਧੀਆ ਕਮੈਂਟ ਕਰੋ ਤਾਂ ਕਿ ਤੁਹਾਨੂੰ ਆਪਣੇ ਵੀਡੀਓ ਚੰਗੀਆਂ ਲੱਗੀਆਂ ਤਾਂ ਵੀ ਦੱਸਿਓ ਵਲੋਗ ਵਿੱਚ ਕੀ ਗਲਤੀ ਹੈ, ਤਾਂ ਕਿ ਜੋ ਆਪਾਂ ਅੱਗੇ ਤੋਂ ਸੁਧਾਰ ਸਕੀਏ। ਤੇ ਹੁਣ ਆਪਾਂ ਪਹੁੰਚ ਗਏ ਜੀ, ਤੇ ਧੰਨਵਾਦ। ਭੀਖੀ ਸ਼ਹਿਰ ਦੇ ਵਿਚਾਲੇ, ਤੇ ਹੁਣ ਆਪਾਂ ਇੱਧਰ ਮੁੜ ਗਏ ਮੱਤੀ ਵਾਲੀ ਸਾਈਡ। ਇਹ ਉਹ ਰੋਡ ਆ ਜਿਹੜਾ ਧਨੌਲੇ ਨੂੰ ਜਾਂਦਾ, ਮੱਤੀ ਨੂੰ। ਤੇ ਬਸ ਹੁਣ ਜਾ ਕੇ ਮਿਲਦੇ ਆਪਾਂ ਗਾਹਾਂ ਡਾਕਟਰ ਦੇ। ਸਮਾ ਪਿੰਡ ਤੇ ਇੱਥੇ ਅਕਲੇ ਨੂੰ ਜਾਂਦੀ ਆ, ਦਿਖਾ ਦੇ ਬਈ ਇੱਧਰ ਵੀ ਸਮਾ ਪਿੰਡ ਆ, ਟੋਬਾ ਇੱਧਰ ਦੀ ਸਾਈਡ ਸੁੱਚੇ ਦੀ ਸਮਾਧ ਰਹਿ ਜਾਂਦੀ ਆ। ਤੇ ਜਿਹੜੇ ਨੇ ਕਿਸੇ ਨੇ ਜਾਣਾ ਹੋਵੇ, ਸੁੱਚਾ ਸੂਰਮਾ ਉਹਦਾ ਪਿੰਡ ਹੈ ਜੀ ਇਹ। ਹੋ ਸਕਿਆ ਅੱਜ ਤੁਹਾਨੂੰ ਆਪਾਂ ਦਿਖਾ ਕੇ ਵੀ ਲੈ ਕੇ ਜਾਵਾਂਗੇ ਸਮਾਧ ਸੁੱਚੇ ਦੀ। ਧੰਨਵਾਦ ਜੀ। ਹੁਣ ਆਪਾਂ ਦਵਾਈ ਲੈ ਕੇ ਆ ਗਏ ਸੀਗੇ ਤੇ ਹੁਣ ਆਪਾਂ ਚੱਲਦੇ ਆ ਘਰ ਨੂੰ, ਫੇਰ ਬਣਾਵਾਂਗੇ ਇੱਕ ਅੱਧੀ ਵੀਡੀਓ ਤੇ ਬਾਅਦ 'ਚ ਤੁਹਾਨੂੰ ਜਾ ਕੇ ਮਿਲਦੇ ਆਂਗੇ। ਮੱਤੀ ਤੋਂ ਹੁਣ ਆਪਾਂ ਭੀਖੀ ਪਹੁੰਚਣ ਵਾਲੇ ਆਂਗੇ, ਬਣੇ ਰਹੇ ਬਲੌਗ ਦੇ ਨਾਲ।
ਹੁਣ ਆਪਾਂ ਇੱਥੇ ਪਵਾਉਣੇ ਜੀ ਤੇਲ, ਰਿਲਾਇੰਸ ਦੇ ਪੈਟਰੋਲ ਪੰਪ ਤੋਂ।
ਆ ਜਾਓ।
ਹੁਣ ਉਹਨਾਂ ਦੀ ਲੈ। ਅੱਜ ਅਸੀਂ ਕੱਢੀ ਆ ਫਿਲਮ ਤੇ ਮੈਂ ਤੇ ਸੱਤਾ ਫੇਰ ਇਕੱਠੇ ਹੋ ਗਏ ਸੀਗੇ। ਅੱਜ ਅਸੀਂ ਫਿਲਮ ਦੇਖੋ, ਸਾਡੀ ਕੋਸ਼ਿਸ਼ ਸੀਗੀ ਵਧੀਆ ਬਣਾਉਣ ਦੀ ਤੇ ਬਿਹਤਰ, ਤੇ ਆਪਾਂ ਦਵਾਈ ਲੈ ਕੇ ਆ ਗਏ ਸੀਗੇ। ਉਹ ਮੁੰਡੇ ਨੂੰ ਪਿੰਡ ਛੱਡਿਆ ਸੀ ਜਿਹੜੇ ਆਪਣੇ ਨਾਲ ਸੀਗੇ, ਤੇ ਹੁਣ ਅਸੀਂ ਇੱਥੇ ਆ ਕੇ ਫਿਲਮ ਬਣਾਈ ਸੀਗੀ।
ਵਧੀਆ ਕੱਢਾਂਗੇ ਵੀਰੇ, ਵਧੀਆ ਬਣਾਵਾਂਗੇ ਫਿਲਮ।
ਤੇ ਹੁਣ ਅਸੀਂ ਫਿਲਮ ਬਣਾ ਕੇ ਫਿਰ ਤੁਹਾਨੂੰ ਦੱਸ ਦਿਆਂਗੇ, ਸਟੋਰੀ ਪਾਵਾਂਗੇ ਆਪਾਂ। ਇੰਸਟਾਗ੍ਰਾਮ ਵੀ ਫੋਲੋ ਕਰ ਲਓ ਢਿੱਲੋਂ ਅਠਵੰਜਾ ਜ਼ੀਰੋ ਇੱਕ, ਤੇ ਚੈਨਲ ਫੇਸਬੁੱਕ ਦਾ ਪੇਜ 'ਤੇ ਵੀ ਆਊਗੀ, YouTube 'ਤੇ ਵੀ ਆਊਗੀ। ਦੋਏ ਚੈਨਲਾਂ ਨੂੰ ਫੋਲੋ ਸਬਸਕ੍ਰਾਈਬ ਕਰਕੇ ਰੱਖੋ। ਤੇ ਹੁਣ ਆਪਾਂ ਚੱਲਦੇ ਹਾਂ ਤੋਂ ਬਾਅਦ ਘਰੇ। ਇੱਥੇ ਆਪਾਂ ਚਾਹ ਨਾਲ ਬ੍ਰੈਡ ਅੱਜ ਸੱਤੇ ਕੰਨੀਓ ਪਾਰਟੀ ਕਰ ਲਈ। ਲੈ ਵੀ ਸੱਤੇ, ਹੋਰ ਕੁਝ ਬੋਲਣਾ ਚਾਹੁੰਦਾ ਗਾ?
ਹੋਰ ਤਾਂ ਵੀਰੇ ਵੱਧ ਤੋਂ ਵੱਧ ਸਾਡੀ ਸਪੋਰਟ ਕਰਿਆ ਕਰੋ, ਤੁਹਾਡੀ ਸਪੋਰਟ ਨਾਲ ਹੀ ਅੱਗੇ ਵਧਾਂਗੇ। ਵੱਧ ਤੋਂ ਵੱਧ ਲਾਇਕ ਕਰਿਆ ਕਰੋ ਤੇ ਵਧੀਆ ਵਧੀਆ ਪ੍ਰੋਜੈਕਟ ਲੈ ਕੇ ਆਵਾਂਗੇ ਅੱਗੇ ਤੋਂ, ਵਧੀਆ ਦੇਖਣ ਯੋਗ ਹੋਇਆ ਕਰਨਗੇ, ਵਧੀਆ ਕਮੇਡੀ, ਫੁੱਲ ਕਮੇਡੀ ਹੋਇਆ ਕਰੂ ਵਿੱਚ ਵੀਰੇ। ਠੀਕ ਹੈ ਜੀ, ਸਾਨੂੰ ਵੱਧ ਤੋਂ ਵੱਧ ਸਪੋਰਟ ਕਰੋ, ਤੁਹਾਡੀ ਸਪੋਰਟ ਦੀ ਲੋੜ ਹੈ ਜੀ। ਤੁਸੀਂ ਸਾਨੂੰ ਸਪੋਰਟ ਕਰੋਗੇ ਉਨਾ ਹੀ ਅਸੀਂ ਜ਼ਿਆਦਾ ਤੁਹਾਡੇ ਲਈ ਐਂਟਰਟੇਨਮੈਂਟ ਕਰਾਂਗੇ।
ਹਾਂਜੀ, ਗੱਲਾਂ ਤੇ ਰੱਖਿਓ ਧਿਆਨ। ਤੇ ਹੁਣ ਤੁਹਾਨੂੰ ਅਸੀਂ ਦਿਖਾ ਨਹੀਂ ਸਕਦੇ ਵੀ ਅਸੀਂ ਕੀ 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 ਹਾਲਤ ਬਣਾਈ ਹੈਗੀ। ਤੇ ਇਹ ਬਹੁਤ ਵਧੀਆ ਸਟੋਰੀ ਹੈ ਯਾਰ, ਹਰੇਕ ਦੇ ਦਿਲ ਲੱਗੂਗੀ।
ਸ਼ੂਟ ਤੇ ਸੀ ਵੀਰੇ, ਹੁਣ ਸ਼ੂਟ ਹੀ ਕਰੀ ਜਾਂਦੇ ਸੀਗੇ।
ਹਾਂ
ਬਾਕੀ ਤੁਸੀਂ ਜਦੋਂ ਆ ਗਿਆ ਆਪ ਹੀ ਦੇਖੋਗੇ ਫਿਲਮ ਵਧੀਆ ਬਣੀ।
ਹਾਂ। ਲਓ ਜੀ, ਹੁਣ ਆਪਾਂ ਸੱਤੇ ਦੇ ਕੋਲੋਂ ਵੀਡੀਓ ਬਣਾ ਕੇ ਆ ਗਏ ਸੀਗੇ ਤੇ ਵੀਡੀਓ ਆਪਣੀ ਬਣ ਗਈ ਵਧੀਆ। ਤੇ ਚਲੋ ਹੁਣ ਆਪਾਂ ਚੱਲਦੇ ਹਾਂ ਘਰੇ, ਟਾਈਮ ਹੋ ਗਿਆ ਕਾਫੀ ਲੇਟ, ਅੱਜ ਆਪਾਂ ਛੇ ਵੱਜਣ ਵਾਲੇ ਨੇਗੇ। ਤੇ ਫਿਰ ਤੁਹਾਨੂੰ ਜਾ ਕੇ ਪਹੁੰਚ ਕੇ ਮਿਲਦੇ ਹਾਂ ਆਪਾਂ ਘਰੇ। ਤੇ ਹੋ ਸਕਿਆ ਤਾਂ ਵੱਧ ਤੋਂ ਵੱਧ ਆਪਣੇ ਚੈਨਲ ਨੂੰ ਪਿਆਰ ਦਿਆ ਕਰੋ ਯਾਰ। ਵਾਰੀ ਵਾਰੀ ਕਹਿਣਾ ਜਾਂ ਹੁਣ ਤਾਂ ਮੈਨੂੰ ਵੀ ਐਂ ਜਿਹਾ ਲੱਗਦਾ ਵੀ ਕੋਈ ਮੰਨਦਾ ਤਾਂ ਹੈ ਨਹੀਂ ਗੱਲ। ਠੀਕ ਹੈ ਬਾਈ ਬਣ ਕੇ ਐਂ ਨਾ ਕਰਿਆ ਕਰੋ। ਇਹ ਤੁਹਾਡਾ ਇੱਕ ਸ਼ੇਅਰ ਬਿਨਾਂ ਪੈਸਿਆਂ ਤੋਂ ਨਾ ਕਿਸੇ ਦੀ ਜ਼ਿੰਦਗੀ ਬਣ ਸਕਦੀ ਆ ਤੁਹਾਡੇ ਇੱਕ ਸ਼ੇਅਰ ਤੇ ਲਾਈਕ ਨਾਲ। ਤੇ ਇੱਕ ਨਾ ਦੇਖੋ ਅੱਜ ਮੌਸਮ ਕਿੰਨਾ ਸੋਹਣਾ ਲੱਗਦਾ ਗਾ। ਤੁਸੀਂ ਵੱਧ ਤੋਂ ਵੱਧ ਦਰਖਤ ਲਾਇਆ ਕਰੋ। ਆਪਾਂ ਹਰੇਕ ਵੀਡੀਓ 'ਚ ਹੀ ਕਹਿੰਦੇ ਹਾਂ ਦਰਖਤ ਲਾਉਣ ਨੂੰ, ਤੇ ਮੈਂ ਸਟੋਰੀ ਪਾ ਦੂੰਗਾ ਤੇ ਵਧੀਆ ਵੀਡੀਓ ਵੀ ਪਾ ਦਿਆ ਕਰੂੰਗਾ। ਬੂਝੇ ਲਾ ਕੇ ਆਪਾਂ ਨੂੰ ਸੈਂਡ ਕਰ ਦਿਆ ਕਰੋ। ਆਪਣਾ WhatsApp number ਦਿੱਤਾ ਹੋਇਆ ਹੈਗਾ ਫੇਸਬੁੱਕ ਪੇਜ 'ਤੇ, ਤੇ ਉੱਥੇ ਜਾ ਕੇ ਤੁਸੀਂ ਫੋਲੋ ਕਰ ਸਕਦੇ ਹੋ ਤੇ ਮੈਸੇਜ ਕਰ ਸਕਦੇ ਹੋ। ਤੇ ਇੰਸਟਾਗ੍ਰਾਮ 'ਤੇ ਵੀ ਵੀਡੀਓ ਭੇਜ ਦਿਆ ਕਰੋ, ਉਹ ਵੀ ਢਿੱਲੋਂ ਡੈਸ਼ ਤੇ ਅਠਵੰਜਾ ਜ਼ੀਰੋ ਇੱਕ ਉਹ 'ਤੇ ਉਹ ਕਰ ਦਿਆ ਕਰੋ। ਧੰਨਵਾਦ।
ਲਓ ਜੀ, ਹੁਣ ਆਪਾਂ ਆ ਗਏ ਸੀਗੇ ਘਰੇ ਤੇ ਘਰੇ ਆ ਕੇ ਗੱਡੀ ਖੜਾ ਕੇ ਵੀਡੀਓ ਵੂਡੀਓ ਬਣਾ ਕੇ ਹੁਣ ਆਪਾਂ ਅੱਜ ਵਾਲ ਵੀ ਕਟਾਏ ਸੀ। ਆਹ ਆਪਣੇ ਰਿੱਕੀ ਇਧਰ ਉੱਧਰ ਨਿੰਮ ਪੱਟਿਆ ਸੀ, ਉਹਦਾ ਟੋਆ ਅੱਜ ਭਰਿਆ ਗਾ। ਇਹਦਾ ਹੋ ਰਿਹਾ ਹੈਗਾ।
ਆਲੂ ਪਾਣਾ ਉਹ ਚਾਰ ਕੁ ਛੋਲਿਆਂ ਚ ਪਾ।
ਲਓ ਜੀ, ਹੁਣ ਆਪਾਂ ਆ ਕੇ ਬਹਿ ਗਏ ਸੀ ਬਾਹਰੇ ਰਾਹ 'ਚ। ਲਓ ਜੀ, ਹੁਣ ਆਪਾਂ ਲਾਉਣੇ ਆ ਗੇਟ। ਬਾਹਰੋਂ ਆ ਗਏ ਸੀ, ਪਹਿਲਾਂ ਆਹ ਲਾਵਾਂਗੇ, ਫਿਰ ਆਹ ਲਾਵਾਂਗੇ, ਫਿਰ ਚਾਰ ਕੌਣ ਕੌਣ ਲਾਉਂਦਾ ਤਿੰਨ ਚਾਰ ਜਿੰਦੇ। ਹੁਣ ਆਪਾਂ ਲਾਉਣੇ ਤਿੰਨ ਚਾਰ ਜਿੰਦੇ। ਲਓ ਜੀ, ਹੁਣ ਆਪਾਂ ਲੋਕ ਲਾਤਾ ਸੀ। ਆਹ ਆਪਣਾ ਰਾਤ ਦਾ ਦ੍ਰਿਸ਼ ਘਰ ਦਾ। ਆਹ ਆਪਣੀ ਰਿੱਕੀ। ਇਹ ਬਈ ਕਹਿਣ ਨੂੰ ਕੀ ਕਹਿਣੀ ਆ, ਦੇਖਣ ਨੂੰ ਛੋਟੀ ਜਿਹੀ, ਜਿੰਨੀ ਨਿੱਕੀ ਓਨੀ ਤਿੱਖੀ ਆ। ਐਡੀ ਕੀ ਆ, ਪਹਿਲਾਂ ਤਿੰਨ ਚਾਰ ਬੰਦਿਆਂ ਦੀਆਂ ਲੱਤਾਂ ਪਾੜਤੀਆਂ ਨੇ, ਜਿਵੇਂ ਪਿੱਟਬੋਲ ਵੜਦਾ ਹੁੰਦਾ ਐ ਪਾੜਦੀ ਇਹ। ਖੁਦ ਮੈਨੂੰ ਵੀ ਟਾਂਕੇ ਲਵਾਏ ਮੈਂ ਵੀ, ਐਨੀ ਬੜੀ ਦੰਦੀ ਭਰੀ ਐ। ਜੀ ਆਪਾਂ ਗੇਟ ਲਾ ਕੇ ਆ ਗਏ ਸੀ ਅੰਦਰ, ਹੁਣ ਖਾਂਦੇ ਆ ਰੋਟੀਆਂ। ਸਬਜ਼ੀ ਕਾਹਦੀ ਆ ਮਾਂ? ਆਲੂਆਂ ਦੀ ਤੇ ਕਾਲੇ ਛੋਲਿਆਂ ਦੀ ਸਬਜ਼ੀ ਆ, ਨਾਲ ਦਹੀਂ ਹੋਊ, ਨਾਲ ਹਰੀ ਮਿਰਚ। ਇੰਨੀਆਂ ਕੁ ਆਈਟਮਾਂ ਨੇਗੀਆਂ। ਕਿਹਦੇ ਕਿਹਦੇ ਦੰਦਾਂ 'ਚ ਬਿਰਲ ਆ ਮੇਰੇ ਵਾਂਗੂ ਦੱਸੋ। ਪਰ ਯਾਰ ਵਿੱਚ ਤਾਂ ਕਹਿੰਦੇ ਨੇ ਵੀ ਚੰਗੇ ਹੁੰਦੇ ਆ ਨਾ, ਵੀ ਲੱਕੀ ਹੁੰਦਾ ਉਹ ਬੰਦਾ। ਮੈਨੂੰ ਤਾਂ ਕੋਈ ਲੱਕੀ ਨਹੀਂ ਲੱਗਿਆ ਵੀ ਮੈਂ ਲੱਕੀ ਆ। ਬਿਰਲ ਤਾਂ ਮੇਰੇ ਸਾਰੇ ਦੰਦਾਂ 'ਚ ਹੀ ਪੈਂਦੀ ਆ, ਜੜ੍ਹਾਂ 'ਚ ਵੀ ਆ। ਚਲੋ ਜੀ, ਗੁੱਡ ਨਾਈਟ, ਮਿਲਦੇ ਆ ਤੁਹਾਨੂੰ ਇੱਕ ਹੋਰ ਨਵੇਂ ਬਲੌਗ ਨਾਲ। ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਤੁਹਾਡਾ ਆਪਣਾ ਚੈਨਲ LAKHA DHILLON BHAINI WALA, Bhaini ਵਾਲਾ।